ਅਸੀਂ ਅੱਜ ਦੁਕਾਨਦਾਰ ਡੜਵਾ ਰੋਡ ਤੇ ਇਕੱਠੇ ਹੋਏ ਆ ਜੀ ਸਾਰੇ, ਇਸ ਕਰਕੇ ਕਿ ਬਈ ਧਾਰੀਵਾਲ ਡੜਵਾ ਰੋਡ ਦੀ ਸੜਕ ਜਿਹੜੀ ਮੇਨ ਸੜਕ ਆ, ਬਿਜ਼ਨਸ ਸੈਂਟਰ ਆ, ਆਵਾਜਾਈ ਆ, ਪਿੰਡਾਂ ਨੂੰ ਰਸਤਾ ਬਹੁਤ ਜ਼ਿਆਦਾ ਜਾਂਦਾ। ਇਹ ਸੜਕ ਬਿਲਕੁਲ ਟੁੱਟੀ ਪਈ ਆ, ਖੱਡੇ ਪਏ ਦੇ ਨੇ। ਬਹੁਤ ਵਾਰ ਕਹਿਣ ਦੇ ਬਾਵਜੂਦ ਇਹ ਤੇ ਕੋਈ ਅਮਲ ਨਹੀਂ ਕੀਤਾ। ਅੱਗੇ ਬਰਸਾਤ ਦਾ ਮੌਸਮ ਸ਼ੁਰੂ ਹੋ ਚੁੱਕਾ ਵਾ ਔਰ ਰੋਜ਼ ਬਿਨਾਂ ਨਾਗਾ ਐਕਸੀਡੈਂਟ ਹੁੰਦੇ ਨੇ, ਇਹਦੇ ਜਾਮ ਲੱਗਾ ਰਹਿੰਦਾ ਵਾ, ਲੇਕਿਨ ਪ੍ਰਸ਼ਾਸਨ ਵੱਲੋਂ ਹਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਤੇ ਸਾਡੀ ਪ੍ਰਸ਼ਾਸਨ ਨੂੰ ਅੱਜ ਸਾਰੇ ਦੁਕਾਨਦਾਰ ਨੂੰ ਬੇਨਤੀ ਆ, ਮੇਰੇ ਲਾਗੇ ਸਾਰੇ ਦੁਕਾਨਦਾਰ ਖੜੇ, ਰਮੇਸ਼ ਕੋਹਲੀ ਜੀ, ਰਾਮ ਲਾਲ ਖੋਸਲਾ ਜੀ, ਪੱਪੂ ਮਲਹੋਤਰਾ ਜੀ, ਆਪਣੇ ਪਵਨ ਜੀ, ਬ੍ਰਿਜ ਮੋਹਨ ਸਿਆਲ ਜੀ, ਸਾ- ਸਾਬਕਾ ਬੀਜੇਪੀ ਪ੍ਰਧਾਨ ਖੋਸਲਾ ਸਾਹਿਬ, ਸ਼ਰਮਾ ਸਾਹਿਬ, ਬਹੁਤ ਸਾਰੇ ਦੁਕਾਨਦਾਰ ਅਸੀਂ ਖੜੇ ਨੇ ਸਾਰੇ। ਔਰ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਇਹ ਸੜਕ ਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ ਤਾਂ ਕਿ ਸਾਰਾ ਜਿਹੜਾ ਕੰਮ ਆ ਉਹ ਠੀਕ ਠਾਕ ਢੰਗ ਨਾਲ ਚੱਲ ਸਕੇ। ਇਹ ਜਾਮ ਲੱਗਾ ਰਹਿੰਦਾ ਬਹੁਤ ਸਾਰਾ ਦਿਨ, ਦੂਜਾ ਖੱਡੇ ਪਏ ਦੇ ਨੇ, ਪਾਣੀ ਇਕੱਠਾ ਹੋ ਜਾਂਦਾ ਵਾ, ਬੱਚੇ ਈ ਰਿਕਸ਼ਾ ਰੋਜ਼ ਪਲਟਦੀਆਂ, ਬੰਦੇ ਰੋਜ਼ ਪਲਟਦੇ ਨੇ, ਟੂ ਵੀਲਰ ਰੋਜ਼ ਪਲਟਦੇ ਨੇ, ਸੱਟਾਂ ਪੀੜਾਂ ਲੱਗਦੀਆਂ ਵਾ। ਇਸ ਕਰਕੇ ਘੱਟਾ ਮਿੱਟੀ ਬਹੁਤ ਜ਼ਿਆਦਾ ਵਾ। ਇਸ ਕਰਕੇ ਮੇਰੀ ਦੁਬਾਰਾ ਪ੍ਰਸ਼ਾਸਨ ਨੂੰ ਬੇਨਤੀ ਆ ਜੀ, ਮੈਂ ਸੇਖਵਾਂ ਸਾਹਿਬ ਨੂੰ ਬੇਨਤੀ ਕੀਤੀ ਆ ਜੀ, ਹੈਪੀ ਦੁੱਗਲ ਨੂੰ ਬੇਨਤੀ ਕੀਤੀ ਆ ਜੀ, ਰਿੰਟੂ ਨੂੰ ਬੇਨਤੀ ਕੀਤੀ ਆ, ਨਰਾਇਣ ਮਲਹੋਤਰਾ ਨੂੰ ਬੇਨਤੀ ਕੀਤੀ ਆ। ਕੀ ਜਵਾਬ ਆਇਆ ਜੀ? ਉਹਨਾਂ ਆਖਿਆ ਜੀ ਅਸੀਂ ਟਰਾਈ ਕਰਨ ਦੇ ਕੋਸ਼ਿਸ਼ ਕਰਨ ਦੇ ਆ, ਲੇਕਿਨ ਹਲੇ ਤੱਕ ਸਾਲ ਹੋ ਗਿਆ, ਕੋਈ ਅਮਲ ਨਹੀਂ ਹੋਇਆ ਇਸ ਗੱਲ।
ਮੇਰਾ ਨਾਮ ਰਮੇਸ਼ ਕੁਮਾਰ ਹੈ ਜੀ। ਕਰਿਆਨੇ ਦੀ ਦੁਕਾਨ ਆ ਸਾਡੀ ਇੱਥੇ ਅਤੇ ਰੋਜ਼ ਘੱਟਾ ਮਿੱਟੀ ਇਤਨਾ ਆਉਂਦਾ, ਮਾਲ ਜਦੋਂ ਵੀ ਆਉਂਦਾ ਬਹੁਤ ਜ਼ਿਆਦਾ ਟ੍ਰੈਫਿਕ ਰਹਿੰਦੀ ਹੈ। ਰੋਡ ਐਡੀ ਟੁੱਟੀ ਪਈ ਆ, ਕੋਈ ਪ੍ਰਸ਼ਾਸਨ ਖਿਆਲ ਨਹੀਂ ਕਰ ਰਿਹਾ ਇੱਧਰ। ਬਸ ਪ੍ਰਸ਼ਾਸਨ ਨੂੰ ਕਿਹਾ ਵੀ ਜਾਂਦਾ, ਪ੍ਰਸ਼ਾਸਨ ਖਿਆਲ ਨਹੀਂ ਰੱਖਦਾ ਇਸ ਕੰਮ ਵਾਸਤੇ। ਦੁੱਗਲ ਸਾਹਿਬ ਨੂੰ ਕਿਹਾ ਸਾਡੀ ਰੋਡ ਬਣਾ ਦਿਓ, ਔਰ ਕੋਈ ਜਵਾਬ ਮਾਕੂਲ ਜਵਾਬ ਨਹੀਂ ਕੋਈ ਦੇ ਰਿਹਾ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਹੈ, ਉਹਦੀ ਲੜੀ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਦਿੱਤਿਆ ਜੀ ਦੀ ਹਦਾਇਤਾਂ ਮੁਤਾਬਕ ਜੋ ਨਸ਼ੇ ਤੇ ਔਰ ਕ੍ਰਿਮੀਨਲਸ ਖਿਲਾਫ ਜੋ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਉਹਦੀ ਲੜੀ ਵਿੱਚ ਕੱਲ ਬਰਿਆਰ ਨਾਕੇ ਤੇ ਅ, ਥਾਣਾ ਦੀਨਾਨਗਰ ਦੀ ਪੁਲਿਸ ਨੇ ਚਾਰ ਜਿਹੜੇ ਆ ਮੁਜਰਮ ਗ੍ਰਿਫਤਾਰ ਕੀਤੇ ਸੀ। ਉਹਨਾਂ ਵਿੱਚ ਦੋਨੇ ਜਿਹੜੇ ਉਹ ਮੀਆਂ ਬੀਵੀ ਨੇ। ਇਹਨਾਂ ਵਿੱਚ ਇੱਕ ਜਾਕਰ ਹੈ, ਦੂਜਾ ਸਦਾਮ ਹੈ, ਤੀਜਾ ਰਜ਼ੀਆ ਹੈ ਔਰ ਚੌਥੀ ਜੀਲੋ ਜ਼ੀਲੋ ਨਾਂ ਦੀ ਔਰਤ ਹੈ। ਇਹ ਬੋਦੇਵਾਲ ਫਤਿਹਗੜ੍ਹ ਚੂੜੀਆਂ ਅਤੇ ਦੂਜੇ ਦੋ ਪੰਡੋਰੀ ਜ਼ਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਆ। ਇਹਨਾਂ ਕੋਲੋਂ ਦੋ ਸੌ ਸੱਠ ਗ੍ਰਾਮ ਹੀਰੋਇਨ ਬਰਾਮਦ ਹੋਈ ਸੀ ਔਰ ਇਹਨਾਂ ਦੇ ਕੋਲੋਂ ਇੱਕ ਹਜ਼ਾਰ ਰੁਪਏ ਡਰੱਗ ਮਨੀ। ਇਹ ਤੋਂ ਇਲਾਵਾ ਆਪਾਂ ਇਹਨਾਂ ਦੇ ਖਿਲਾਫ ਅ, ਪਰਚਾ ਦਰਜ ਕਰ ਲਿਆ, F I R number ਇੱਕ ਸੌ ਸਤੱਤਰ ਐਨ ਡੀ ਪੀ ਐਸ act ਦੇ ਅਧੀਨ ਥਾਣਾ ਦੀਨਾਨਗਰ, ਔਰ ਇਹਨਾਂ ਦੇ ਬੈਕਵਰਡ ਲਿੰਕ ਆਪਾਂ ਐਸਟੈਬਲਿਸ਼ ਕਰ ਰਹੇ ਹਾਂ। ਇਹਨਾਂ ਦਾ ਪੁਲਿਸ ਰਿਮਾਂਡ ਆਪਾਂ ਲੈ ਲਿਆ ਤੇ ਅੱਗੇ ਇਹਨਾਂ ਦਾ ਇਨਵੈਸਟੀਗੇਸ਼ਨ ਕਰਕੇ ਤੇ ਆਪਾਂ ਇਹਨੂੰ ਬੈਕਵਰਡ ਲਿੰਕ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਔਰ ਆਪਾਂ ਨੂੰ ਆਸ ਹੈ ਕਿ ਆਪਾਂ ਹੋਰ ਇਹਨਾਂ ਵਿੱਚ ਗ੍ਰਿਫਤਾਰੀਆਂ ਕਰ ਪਾਵਾਂਗੇ। ਇਸ ਤੋਂ ਇਲਾਵਾ ਕੁਝ ਦਿਨ ਪਹਿਲਾਂ ਥਾਣਾ ਪੁਰਾਣਾ ਸ਼ਾਲਾ ਇੱਕ ਪਰਚਾ ਦਰਜ ਹੋਇਆ ਸੀ ਆਰਮਸ ਐਕਟ ਦਾ, ਜਿਹਦੇ ਵਿੱਚ ਇੱਕ ਦੋਸ਼ੀ ਅਸ਼ੋਕ ਵਾਸੀ ਔਜਲਾ ਗ੍ਰਿਫਤਾਰ ਕੀਤਾ ਸੀ। ਉਹਦੇ ਕੋਲੋਂ ਪਿਸਟਲ ਬਰਾਮਦ ਹੋਇਆ ਸੀ ਔਰ ਦੋ ਰਾਉਂਡ ਬਰਾਮਦ ਹੋਏ ਸੀ। ਇਹ ਪਿਸਟਲ ਬੱਤੀ ਬੋਰ ਦਾ ਸੀ। ਉਸ ਦੀ ਪੁੱਛਗਿੱਛ ਦੌਰਾਨ ਇੱਕ ਹੋਰ ਦੋਸ਼ੀ ਅਮਨਦੀਪ ਸਿੰਘ, ਜੋ ਕਿ ਬਰਾਮਪੁਰ ਦਾ ਰਹਿਣ ਵਾਲਾ ਹੈ, ਇਹਨੂੰ ਗ੍ਰਿਫਤਾਰ ਕੀਤਾ ਹੈ। ਇਹਦੇ ਕੋਲੋਂ ਇੱਕ ਪਿਸਟਲ ਅ, ਬੱਤੀ ਬੋਰ ਔਰ ਤਿੰਨ ਇਹਨਾਂ ਕੋਲੋਂ ਲਾਈਵ ਕਾਰਟ੍ਰਿਜ ਬਰਾਮਦ ਹੋਇਆ। ਇਸ ਦੀ ਆਪਾਂ ਵੀ ਪੁੱਛਗਿੱਛ ਕਰ ਰਹੇ ਹਾਂ, ਪੁਲਿਸ ਰਿਮਾਂਡ ਲਿਆ ਹੋਇਆ ਹੈ ਔਰ ਪ੍ਰੋਬੇਬਲੀ ਸਾਨੂੰ ਆਸ ਹੈ ਕਿ ਇਹਦੇ ਵਿੱਚ ਆਪਾਂ ਹੋਰ ਗ੍ਰਿਫਤਾਰੀਆਂ ਕਰ ਪਾਵਾਂਗੇ।
ਸਰ, ਐਨਡੀਪੀਐਸ ਐਕਟ ਦਾ ਜਿਹੜਾ ਪਰਚਾ ਸੀਗਾ, ਉਹ 'ਚ ਜਿਹੜੇ ਅ, ਦੋਸ਼ੀ ਸੀਗੇ, ਉਹ ਪਹਿਲੇ ਲਿਪਤ ਸੀਗੇ ਸਰ ਨਸ਼ੇ ਦੇ ਕੰਮ?
ਇਹਦੀ ਜਾਂਚ ਕਰ ਰਹੇ ਹਾਂ ਆਪਾਂ, ਬਟ ਇਹ ਜੋ ਹੁਣ ਤੱਕ ਦੀ ਇਨਫੋਰਮੇਸ਼ਨ ਹੈ ਵੀ ਰੀਸੈਂਟਲੀ ਇਸ ਕ੍ਰਾਈਮ 'ਚ ਆਇਆ ਹੈ ਔਰ ਇਹ ਚਾਰੇ ਜਿਹੜੇ ਹੈ, ਜਿਹੜਾ ਇੱਕ ਇਹ ਦੋ ਜੋੜੇ ਸਨ, ਬੇਸਿਕਲੀ ਇਹ ਆਪਣੇ ਆਪ ਨੂੰ ਸ਼ੋਅ ਕਰ ਰਹੇ ਸੀ ਵੀ ਮੈਰਿਡ ਕਪਲ ਹੈ, ਤਾਂ ਕਿ ਜਿਹੜਾ ਪੁਲਿਸ ਇਹਨਾਂ ਤੇ ਜ਼ਿਆਦਾ ਡਾਊਟ ਨਾ ਕਰੇ। ਸੋ ਇਸ ਆੜ ਦੇ ਵਿੱਚ ਇਹ ਜਿਹੜਾ ਇਹ ਨਸ਼ਾ ਕੈਰੀ ਕਰ ਰਹੇ ਸੀ।